ਪੰਜਾਬੀ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਦੋ ਹਜ਼ਾਰ ਛੱਬੀ ਦੇ ਪਹਿਲੇ ontario O I N P draw ਇੱਕ ਹਜ਼ਾਰ ਅੱਠ ਸੌ ਪਚਾਸੀ P R ਦੇ ਸੱਦੇ ਭੇਜ ਦਿੱਤੇ ਗਏ ਨੇ। ਅੰਟਾਰੀਓ ਨੇ ਅਧਿਕਾਰਿਕ ਤੌਰ ਤੇ ਆਪਣੇ ਦੋ ਹਜ਼ਾਰ ਛੱਬੀ ਇਮੀਗ੍ਰੇਸ਼ਨ ਚੋਣ ਸੀਜ਼ਨ ਦੀ ਸ਼ੁਰੂਆਤ ਅੰਟਾਰੀਓ ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ O I N P ਦੇ ਤਹਿਤ ਸੱਦਿਆਂ ਦੇ ਇੱਕ ਮਹੱਤਵਪੂਰਨ ਪਹਿਲੇ ਦੌਰ ਦੇ ਨਾਲ ਸ਼ੁਰੂਆਤ ਕਰ ਦਿੱਤੀ ਹੈ। ਦੋ ਫਰਵਰੀ ਦੋ ਹਜ਼ਾਰ ਛੱਬੀ ਨੂੰ ਸੂਬੇ ਨੇ ਨਵੇਂ ਸਾਲ ਦੀ ਸ਼ੁਰੂਆਤ ਨੂੰ ਦਰਸਾਉਂਦਿਆਂ ਹੋਇਆਂ ਕਈ ਧਾਰਾਵਾਂ ਵਿੱਚ ਅਰਜ਼ੀਆਂ ਦੇਣ ਲਈ ਕੁੱਲ ਇੱਕ ਹਜ਼ਾਰ ਅੱਠ ਸੌ ਪੱਚੀ ਨਿਸ਼ਾਨਾਬੱਧ ਸੱਦੇ ਜਾਰੀ ਕਰ ਦਿੱਤੇ ਨੇ। ਇਹ ਡਰਾ ਖਾਸ ਤੌਰ ਤੇ ਸਿਹਤ ਸੰਭਾਲ ਪੇਸ਼ੇਵਰਾਂ, ਸ਼ੁਰੂਆਤੀ ਬਚਪਨ ਤੇ ਸਿੱਖਿਅਕ, ਡਾਕਟਰ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਦੇ ਤਹਿਤ ਉਮੀਦਵਾਰਾਂ ਨੂੰ ਦਿੱਤੇ ਗਏ ਨੇ। ਇਹ ਰਣਨੀਤਿਕ ਜਿੱਥੇ ਪਹੁੰਚ ਸੂਬੇ ਭਰ ਵਿੱਚ ਛੋਟੇ ਭਾਈਚਾਰਿਆਂ ਵਿੱਚ ਆਰਥਿਕ ਵਿਕਾਸ ਦੇ ਸਮਰਥਨ ਕਰਦੇ ਹੋਏ ਜ਼ਰੂਰੀ ਖੇਤਰਾਂ ਦੇ ਅੰਦਰ ਕਿਰਤੀਆਂ ਦੀ ਘਾਟ ਪੂਰਾ ਕਰਨ ਲਈ ਅੰਟਾਰੀਓ ਦੀ ਨਿਰੰਤਰ ਵਚਨਬੱਧਤਾ ਨੂੰ ਦਰਸਾਉਂਦੀ ਹੈ। ਇਹ ਐਲਾਨ ਕੈਨੇਡਾ ਦੇ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ ਵਿੱਚ ਆਪਣੀ ਸਥਾਈ ਨਿਵਾਸ ਯਾਤਰਾ ਨੂੰ ਅੱਗੇ ਵਧਾਉਣ ਲਈ ਐਕਸਪ੍ਰੈਸ਼ਨ ਆਫ ਇੰਟਰਸਟ ਵਿੱਚ ਪੂਲ ਦੀ ਉਡੀਕ ਕਰ ਰਹੇ ਉਮੀਦਵਾਰਾਂ ਲਈ ਇੱਕ ਵੱਡਾ ਮੌਕਾ ਦਰਸਾਉਂਦੀ ਹੈ। ਦੋ ਫਰਵਰੀ ਦੋ ਹਜ਼ਾਰ ਛੱਬੀ ਦੇ O I N P draw ਦੇ ਮੁੱਖ ਨੁਕਤੇ: ਸਿਹਤ ਸੰਭਾਲ ਕਿੱਤੇ ਅਤੇ ਸ਼ੁਰੂਆਤੀ ਬਚਪਨ ਸਿੱਖਿਆ ਡਰਾ ਇੱਕ ਹਜ਼ਾਰ ਛੇ ਸੌ ਉਣੰਜਾ ਸੱਦੇ, ਡਾਕਟਰਾਂ ਦਾ ਡਰਾ ਵਿਦੇਸ਼ੀ ਕਾਮੇ ਅਧਾਰਾ ਧਾਰਾ ਦੇ ਅਧੀਨ ਇੱਕ ਸੌ ਉਨੱਤੀ ਸੱਦੇ, R D I pilot programme ਜਿੱਥੇ ਲੈਨਰਾਕ ਅਤੇ ਲੀਡਰਸ ਗ੍ਰੈਨਵਿਲ ਖੇਤਰਾਂ ਦੇ ਲਈ ਸਤਾਹਠ ਅਤੇ ਅਰਜ਼ੀ ਕਿਵੇਂ ਦੇਣੀ ਹੈ, ਇਸ ਤਰ੍ਹਾਂ ਦੀ ਕਈ ਗੱਲਾਂ ਬਾਤਾਂ ਵੀ ਕੀਤੀਆਂ ਗਈਆਂ ਨੇ। ਦੋ ਫਰਵਰੀ ਨੂੰ ਜਿੱਥੇ ਪੀਐਨਪੀ ਦੇ ਮੁੱਖ ਸੱਦੇ ਵਿੱਚ ਵੱਖ-ਵੱਖ ਸ਼੍ਰੇਣੀਆਂ ਵਿੱਚ ਵੰਡੇ ਗਏ, ਸਿਹਤ ਸੰਭਾਲ ਦੇ ਲਈ ਸ਼ੁਰੂਆਤੀ ਤੇ ਬਚਪਨ ਸਿੱਖਿਅਕ ਇੱਕ ਹਜ਼ਾਰ ਛੇ ਸੌ ਉਣੰਜਾ, ਵਿਦੇਸ਼ੀ ਕਾਮੇ ਅੰਤਰਰਾਸ਼ਟਰੀ ਵਿਦਿਆਰਥੀ ਘੱਟੋ ਘੱਟ ਸਕੋਰ ਛੱਤੀ ਤੋਂ ਛਪੰਜਾ, ਡਾਕਟਰ ਇੱਕ ਸੌ ਉਨੱਤੀ ਵਿਦੇਸ਼ੀ ਕਾਮੇ ਅਤੇ ਤੇਤੀ ਦੇ ਸਕੋਰ, ਆਰਡੀਆਈ ਪਾਇਲਟ ਵਿੱਚ ਵਿਦੇਸ਼ੀ ਕਾਮੇ ਅੰਤਰਰਾਸ਼ਟਰੀ ਵਿਦਿਆਰਥੀ ਚੌਂਤੀ ਅਤੇ ਉਣਹੱਤਰ। ਤੇ ਖਾਸ ਤੌਰ ਤੇ ਜਿੱਥੇ ਦੋ ਫਰਵਰੀ ਦੇ ਡਰਾ ਦਾ ਸਭ ਤੋਂ ਵੱਡਾ ਹਿੱਸਾ ਸਿਹਤ ਸੰਭਾਲ ਕਰਮਚਾਰੀ, ਸ਼ੁਰੂਆਤੀ ਬਚਪਨ ਸਿੱਖਿਆ ਤੇ ਕੇਂਦਰਿਤ ਰਿਹਾ, ਜੋ ਕਿ ਇਹਨਾਂ ਖੇਤਰਾਂ ਵਿੱਚ ਪੇਸ਼ੇਵਰਾਂ ਦੀ ਓਨਟਾਰੀਓ ਦੇ ਅੰਦਰ ਤੁਰੰਤ ਲੋੜ ਨੂੰ ਦਰਸਾਉਂਦਾ ਹੈ। ਮਾਲਕ ਨੌਕਰੀ ਦੀ ਪੇਸ਼ਕਸ਼ ਜਿੱਥੇ ਵਿਦੇਸ਼ੀ ਕਾਮਿਆਂ ਦੀ ਧਾਰਾ ਛੇ ਸੌ ਚੌਂਤੀ ਸੱਦੇ ਜਾਰੀ ਕੀਤੇ ਗਏ। ਪ੍ਰੋਫਾਈਲ ਬਣਾਉਣ ਦੀ ਮਿਤੀ ਦੋ ਜੁਲਾਈ ਤੋਂ ਅਠਾਈ ਜਨਵਰੀ ਅਤੇ ਸਕੋਰ ਛੱਤੀ ਅਤੇ ਇਸ ਤੋਂ ਉੱਪਰ ਦਾ ਸੀ। ਅਤੇ ਮਾਲਕ ਨੌਕਰੀ ਦੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀ ਧਾਰਾ ਦੇ ਵਿੱਚ ਇੱਕ ਹਜ਼ਾਰ ਪੰਦਰਾਂ, ਦੋ ਜੁਲਾਈ ਦੋ ਹਜ਼ਾਰ ਪੱਚੀ ਅਤੇ ਅਠਾਈ ਜਨਵਰੀ ਦੋ ਹਜ਼ਾਰ ਛੱਬੀ, ਛਪੰਜਾ ਅਤੇ ਇਸ ਤੋਂ ਵੱਧ ਤੇ ਖਾਸ ਤੌਰ ਤੇ ਸੂਬੇ ਨੇ Expression of Interest system pool ਵਿੱਚ ਉਮੀਦਵਾਰਾਂ ਨੂੰ ਇੱਕ ਹਜ਼ਾਰ ਛੇ ਸੌ ਉਣੰਜਾ ਟਾਰਗੇਟ ਸੱਦੇ ਜਾਰੀ ਕੀਤੇ, ਜੋ ਕਿ ਮਾਲਕ ਨੌਕਰੀ ਦੀ ਪੇਸ਼ਕਸ਼ ਵਿਦੇਸ਼ੀ ਕਰਮਚਾਰੀ ਸਟਰੀਮ ਅਤੇ ਮਾਲਕ ਨੌਕਰੀ ਦੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਲਈ ਯੋਗ ਹੋ ਸਨ। ਇਸ ਡਰਾ ਵਿੱਚ ਸੱਦਾ ਪ੍ਰਾਪਤ ਕਰਨ ਦੇ ਲਈ ਉਮੀਦਵਾਰਾਂ ਨੂੰ ਆਪਣੀ ਸਟਰੀਮ ਦੇ ਅਧੀਨ ਖਾਸ ਤੌਰ ਤੇ ਜਿੱਥੇ ਥ੍ਰੈਸ਼ੋਲਡ ਨੂੰ ਪੂਰਾ ਕੀਤਾ ਗਿਆ। ਵਿਦੇਸ਼ੀ ਸਟਰੀਮ ਵਰਕਰ ਅਧੀਨ ਅਰਜ਼ੀ ਦੇਣ ਵਾਲੇ ਘੱਟੋ ਘੱਟ ਛੱਤੀ ਅੰਕਾਂ ਦੀ ਜਿੱਥੇ ਜ਼ਰੂਰਤ ਸੀ, ਜੋ ਕਿ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਉਮੀਦਵਾਰਾਂ ਨੂੰ ਘੱਟੋ ਘੱਟ ਛਪੰਜਾ ਅੰਕਾਂ ਦੀ ਜਿੱਥੇ ਜ਼ਰੂਰਤ ਸੀ। ਇਸ ਤੋਂ ਇਲਾਵਾ ਸੱਦੇ ਦੇ ਵਿੱਚ ਜਿੱਥੇ ਉਮੀਦਵਾਰਾਂ ਨੂੰ ਵਰਤਮਾਨ ਦੇ ਅੰਦਰ ਕੈਨੇਡਾ ਦੇ ਵਿੱਚ ਰਹਿਣਾ ਜਿੱਥੇ ਜ਼ਰੂਰੀ ਸੀ ਤੇ ਉਹਨਾਂ ਕੋਲ ਕਿੱਤਿਆਂ ਦੇ ਵਿੱਚੋਂ ਇੱਕ ਨੌਕਰੀ ਦੀ ਵੀ ਜਿੱਥੇ ਜ਼ਰੂਰਤ ਸੀ ਜੋ ਵੈਧ ਸੀ। ਸਿਹਤ ਸੰਭਾਲ ਦੇ ਜਿੱਥੇ ਚਾਈਲਡਹੁੱਡ ਐਜੂਕੇਟਰ ਦੇ ਲਈ ਖਾਸ ਤੌਰ ਤੇ ਜੋ ਡਰਾ ਕੀਤੇ ਕੱਢੇ ਗਏ ਨੇ, ਇਸ ਵਿੱਚ ਐਨ ਓ ਸੀ ਤਿੰਨ ਇਕੱਤੀ ਤਿੰਨ ਸੌ ਨਰਸਿੰਗ ਕੋਆਰਡੀਨੇਟਰ ਅਤੇ ਸੁਪਰਵਾਈਜ਼ਰ, ਐਨ ਓ ਸੀ ਇਕੱਤੀ ਤਿੰਨ ਜ਼ੀਰੋ ਇੱਕ ਰਜਿਸਟਰਡ ਨਰਸਾਂ ਅਤੇ ਰਜਿਸਟਰਡ ਮਨੋਵਿਗਿਆਨਿਕ ਨਰਸਾਂ ਅਤੇ ਇਹਦੇ ਨਾਲ ਹੀ ਸਹਾਇਕ ਡਾਕਟਰ, ਦਾਈਆਂ, ਸਿਹਤ ਕੇਂਦਰ ਪੇਸ਼ੇਵਰ, ਲਾਇਸੈਂਸਸ਼ੁਦਾ ਪ੍ਰੈਕਟੀਕਲ ਨਰਸਾਂ, ਨਰਸ ਸਹਾਇਕ, ਆਰਡਰਲੀ ਅਤੇ ਮਰੀਜ਼ ਸਹਿਯੋਗੀ ਸੇਵਾਵਾਂ, ਸ਼ੁਰੂਆਤੀ ਬਚਪਨ ਦੇ ਸਿੱਖਿਅਕ ਤੇ ਸਹਾਇਕ ਸਿਹਤ ਸੰਭਾਲ ਪੇਸ਼ੇਵਰ ਦੇ ਨਾਲ ਸ਼ੁਰੂਆਤੀ ਬਚਪਨ ਦੇ ਸਿੱਖਿਅਕ ਦੀ ਸ਼ਮੂਲੀਅਤ ਓਨਟਾਰੀਓ ਵੱਲੋਂ ਬਾਲ ਸੰਭਾਲ ਖੇਤਰ ਨੂੰ ਜ਼ਰੂਰੀ ਬੁਨਿਆਦੀ ਢਾਂਚੇ ਵਜੋਂ ਮਾਨਤਾ ਦੇਣ ਉਜਾਗਰ ਕਰਦੀ ਹੈ। ਤੇ ਸੂਬੇ ਨੇ ਦਸ ਡਾਲਰ ਪ੍ਰਤੀ ਦਿਨ ਦੇ ਬਾਲ ਸੰਭਾਲ ਪ੍ਰੋਗਰਾਮ ਵਿਕਾਸ ਦੇ ਨਾਲ ਯੋਗਤਾ ਪ੍ਰਾਪਤ ਸ਼ੁਰੂਆਤੀ ਬਚਪਨ ਦੇ ਸਿੱਖਿਅਕ ਅਤੇ ਮੰਗ ਨੂੰ ਬੇਮਿਸਾਲ ਪੱਧਰ ਤੇ ਪਹੁੰਚਾ ਦਿੱਤਾ। ਡਾਕਟਰ ਦਾ ਜਿੱਥੇ ਡਰਾ ਵਿਦੇਸ਼ੀ ਕਾਮਿਆਂ ਦੀ ਧਾਰਾ ਵਿੱਚ ਇੱਕ ਸੌ ਉਨੱਤੀ, ਮਾਲਕ ਨੌਕਰੀ ਦੀ ਪੇਸ਼ਕਸ਼ ਵਿਦੇਸ਼ੀ ਕਾਮਿਆਂ ਦੀ ਧਾਰਾ ਇੱਕ ਸੌ ਉਨੱਤੀ ਜੋ ਡਰਾ ਜਾਰੀ ਕੀਤੇ ਗਏ ਸਨ। ਪ੍ਰੋਫਾਈਲ ਬਣਾਉਣ ਦੀ ਮਿਤੀ ਦੋ ਜੁਲਾਈ ਦੋ ਹਜ਼ਾਰ ਪੱਚੀ, ਅਠਾਈ ਜਨਵਰੀ ਦੋ ਹਜ਼ਾਰ ਛੱਬੀ, ਸਕੋਰ ਤੇਤੀ ਅਤੇ ਇਸ ਤੋਂ ਉੱਪਰ ਦਾ ਸੀ। ਇਹ ਡਰਾ ਵਿਸ਼ੇਸ਼ ਕਰ ਕਲੀਨਿਕ ਭੂਮਿਕਾ ਨਿਭਾ ਰਹੇ ਸਰਜੀਕਲ ਵਿਸ਼ੇਸ਼ਤਾਵਾਂ ਅਤੇ ਪਰਿਵਾਰਕ ਦਵਾਈ ਦੇ ਵਿੱਚ ਕੰਮ ਕਰਨ ਵਾਲੇ ਡਾਕਟਰੀ ਪੇਸ਼ੇਵਰਾਂ ਨੂੰ ਨਿਸ਼ਾਨਾ ਬਣਾਉਂਦੀ ਹੈ। ਡਾਕਟਰਾਂ ਲਈ ਘੱਟੋ ਘੱਟ ਸਕੋਰ ਦੇ ਜੇ ਤੇਤੀ ਅੰਕਾਂ ਤੇ ਕਾਫੀ ਘੱਟ ਸੀ, ਜੋ ਸੂਬੇ ਵਿੱਚ ਸਾਰੇ ਵਿਸ਼ੇਸ਼ਤਾਵਾਂ ਮੈਡੀਕਲ ਡਾਕਟਰ ਦੀ ਸਖਤ ਲੋੜਾਂ ਨੂੰ ਦਰਸਾਉਂਦਾ ਹੈ। ਤੇ ਓਨਟਾਰੀਓ ਨੂੰ ਡਾਕਟਰਾਂ ਦੀ ਭਾਰੀ ਘਾਟ ਦਾ ਸਾਹਮਣਾ ਵੀ ਕਰਨਾ ਪੈ ਰਿਹਾ, ਖਾਸ ਕਰਕੇ ਪੇਂਡੂ ਅਤੇ ਉੱਚ ਭਾਈਚਾਰੇ ਵਿੱਚ, ਜਿਸ ਕਾਰਨ ਇਹ ਡਰਾ ਸੂਬੇ ਦੇ ਸਿਹਤ ਸੰਭਾਲ ਮਨੁੱਖੀ ਸਰੋਤ ਰਣਨੀਤੀ ਦਾ ਇੱਕ ਮਹੱਤਵਪੂਰਨ ਹਿੱਸਾ ਬਣ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।